ਸ਼੍ਰੀਮਤੀ ਗਾਂਧੀ ਦੇ ਕਤਲ ਤੋਂ ਬਾਅਦ ਦਿੱਲੀ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ 31 ਅਕਤੂਬਰ ਸ਼ਾਮ ਨੂੰ ਇੱਕੋ ਸਮੇਂ ਤਿੰਨ ਅਫਵਾਹਾਂ ਫੈਲਦੀਆਂ ਨੇ। ਪਹਿਲੀ ਕਿ ਸਿੱਖਾਂ ਨੇ ਪ੍ਰਧਾਨ ਮੰਤਰੀ ਦੇ ਕਤਲ ਤੋਂ ਬਾਅਦ ਮਠਿਆਈਆਂ ਵੰਡੀਆਂ ਨੇ, ਭੰਗੜੇ ਪਾਏ ਨੇ। ਦੂਸਰੀ ਕਿ ਪੰਜਾਬ ਤੋਂ ਪੁਰਾਣੀ ਦਿੱਲੀ ਦੇ ਸਟੇਸ਼ਨ ਦੇ ਉੱਪਰ ਇੱਕ ਟ੍ਰੇਨ ਪਹੁੰਚੀ ਆ ਜਿਹਦੇ 'ਚ ਸੈਂਕੜੇ ਹਿੰਦੂਆਂ ਦੀਆਂ ਲਾਸ਼ਾਂ ਆਈਆਂ ਨੇ। ਤੀਸਰੀ ਕਿ ਸਿੱਖਾਂ ਨੇ ਪੀਣ ਵਾਲੇ ਪਾਣੀ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਜ਼ਹਿਰ ਮਿਲਾ ਦਿੱਤਾ। ਇਸ ਤੋਂ ਬਾਅਦ ਕਾਂਗਰਸੀ ਲੀਡਰ, ਕੁਝ ਲੋਕਲ ਭੀੜ, ਕੁਝ ਨਾਲ ਦੇ ਇਲਾਕਿਆਂ ਦੇ ਵਿੱਚੋਂ ਜਿਹੜੇ ਦਿੱਲੀ ਦੇ ਆਲੇ ਦੁਆਲੇ ਦਾ ਏਰੀਆ ਸੀਗਾ, ਉੱਥੋਂ ਬੱਸਾਂ ਦੇ ਵਿੱਚ ਭਰ ਕੇ ਭੀੜ ਦਿੱਲੀ ਦੇ ਵੱਖ-ਵੱਖ ਕਲੋਨੀਆਂ ਦੇ ਵਿੱਚ ਲੈ ਕੇ ਆਉਂਦੇ ਨੇ ਅਤੇ ਖੂਨ ਦਾ ਬਦਲਾ ਖੂਨ ਦੇ ਨਾਅਰੇ ਲਾਉਂਦੇ ਹੋਏ ਭੀੜ ਨੂੰ ਦੰਗਿਆਂ ਵਾਸਤੇ, ਸਿੱਖਾਂ ਦੀ ਜਾਇਦਾਦਾਂ ਨੂੰ ਜਲਾਉਣ ਵਾਸਤੇ ਅਤੇ ਕਤਲੇਆਮ ਵਾਸਤੇ ਉਕਸਾਉਂਦੇ ਨੇ। ਕਾਂਗਰਸੀ ਲੀਡਰ 31 ਅਕਤੂਬਰ ਦੀ ਰਾਤ ਨੂੰ ਹੱਥਾਂ ਦੇ ਵਿੱਚ ਵੋਟਰ ਸੂਚੀਆਂ ਫੜ ਕੇ ਸਿੱਖਾਂ ਦੇ ਘਰਾਂ ਦੀ ਅਤੇ ਸਿੱਖਾਂ ਦੀਆਂ ਦੁਕਾਨਾਂ ਦੀ ਨਿਸ਼ਾਨਦੇਹੀ ਕਰਦੇ ਨੇ ਅਤੇ ਦਿੱਲੀ ਨਗਰ ਨਿਗਮ ਦੀਆਂ ਬੱਸਾਂ, DTC ਦੀਆਂ ਬੱਸਾਂ ਨੂੰ ਭੀੜ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਲਿਜਾਣ ਵਾਸਤੇ ਵਰਤਿਆ ਜਾਂਦਾ। ਇਸ ਨਸਲਕੁਸ਼ੀ ਦੇ ਵਿੱਚ ਸਰਕਾਰੀ ਅੰਕੜਿਆਂ ਦੇ ਅਨੁਸਾਰ ਲਗਭਗ 3000 ਸਿੱਖਾਂ ਦੀ ਜਾਨ ਗਈ, ਪਰ ਗੈਰ ਸਰਕਾਰੀ ਅੰਕੜਿਆਂ ਦੇ ਅਨੁਸਾਰ ਇਹ ਗਿਣਤੀ 17,000 ਤੋਂ ਲੈ ਕੇ 30,000 ਤੱਕ ਮੰਨੀ ਜਾਂਦੀ ਆ। ਸਿੱਖਾਂ ਦੀ ਜਾਇਦਾਦ ਦਾ ਇੰਨੇ ਵੱਡੇ ਪੱਧਰ ਤੇ ਨੁਕਸਾਨ ਕੀਤਾ ਗਿਆ ਕਿ ਚਰਨਜੀਤ ਸਿੰਘ ਨਾਂ ਦਾ ਸਿੱਖ MP ਸੀ, ਉਹਦੀ 10 ਕਰੋੜ ਦੀ ਠੰਡਿਆਂ ਦੀ ਫੈਕਟਰੀ ਨੂੰ ਭੀੜ ਅੱਗ ਲਾ ਦਿੰਦੀ ਆ। ਉਹ ਵਾਰ-ਵਾਰ ਫੋਨ ਕਰਦਾ, ਪਰ ਉਹਦੀ ਮਦਦ ਦੇ ਲਈ ਨਾ ਕੋਈ ਪੁਲਿਸ ਆਉਂਦੀ ਆ ਤੇ ਨਾ ਕੋਈ ਪ੍ਰਸ਼ਾਸਨ ਪਹੁੰਚਦਾ। ਤੇ ਪੁਲਿਸ ਦਾ ਰੋਲ ਇਹਨਾਂ ਦੰਗਿਆਂ ਦੇ ਵਿੱਚ ਇਦਾਂ ਦਾ ਰਿਹਾ ਕਿ ਬਹੁਤੀਆਂ ਥਾਵਾਂ ਤੇ ਪੁਲਿਸ ਗੈਰ ਹਾਜ਼ਰ ਰਹੀ। ਜੇ ਪੁਲਿਸ ਕਿਤੇ ਹਾਜ਼ਰ ਵੀ ਸੀ ਤਾਂ ਪੁਲਿਸ ਮੂਕ ਦਰਸ਼ਕ ਬਣ ਕੇ ਰਹੀ ਅਤੇ ਕੁਝ ਥਾਵਾਂ ਦੇ ਉੱਤੇ ਪੁਲਿਸ ਨੇ ਭੀੜ ਦੀ ਮਦਦ ਵੀ ਕੀਤੀ। ਕੋਟਲਾ ਮੁਬਾਰਕਬਾਦ ਦੇ ਵਿੱਚ ਪੁਲਿਸ ਭੀੜ ਨੂੰ ਇਹ ਕਹਿੰਦੀ ਹੋਈ ਸੁਣੀ ਗਈ ਕਿ ਤੁਹਾਨੂੰ 36 ਘੰਟੇ ਦਿੱਤੇ ਨੇ, ਜੋ ਹੁੰਦਾ ਕਰ ਲਓ, ਅਤੇ ਜੇ ਅਸੀਂ ਇਹ 36 ਘੰਟੇ ਸਿੱਖਾਂ ਨੂੰ ਦੇ ਦਿੰਦੇ ਤਾਂ ਉਹਨਾਂ ਨੇ ਇੱਕ ਵੀ ਹਿੰਦੂ ਜਿਉਂਦਾ ਨਹੀਂ ਛੱਡਣਾ ਸੀ। ਰਾਤ ਸਮੇਂ ਪੁਲਿਸ ਆਪਣੀ ਜੀਪ ਦੇ ਵਿੱਚ ਕੁਝ ਕਲੋਨੀਆਂ ਦੇ ਵਿੱਚ ਇਹ ਅਨਾਉਂਸਮੈਂਟ ਕਰਦੀ ਸੁਣੀ ਗਈ ਕਿ ਅਸੀਂ ਸਿੱਖਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਨਹੀਂ ਲੈ ਸਕਦੇ। ਦੰਗਿਆਂ ਤੋਂ ਬਾਅਦ ਪੁਲਿਸ ਨੇ ਲੁਟੇਰਿਆਂ ਨੂੰ ਕਿਹਾ ਕਿ ਤੁਸੀਂ ਲੁੱਟ ਦਾ ਮਾਲ ਜਮ੍ਹਾਂ ਕਰਾ ਦਿਓ ਤੇ ਤੁਹਾਨੂੰ ਛੱਡ ਦਿੱਤਾ ਜਾਊਗਾ, ਤੁਹਾਡੇ ਤੇ ਕੋਈ ਪਰਚਾ ਦਰਜ ਨਹੀਂ ਕੀਤਾ।